ਅੱਜ ਪ੍ਰਿੰਸਪਾਲੀ ਅੱਜ ਮੈਂ ਇੱਧਰ ਆਇਆ ਸੀਗਾ ਫਰੋਜਪੁਰ ਵਾਲਾ ਜਿਹੜਾ ਏਰੀਆ ਪਾਣੀ ਘੱਟੋ ਘੱਟ 10-10 ਫੋਟ ਹਣਾ ਹੋਇਆ ਵਾ ਚਾਰਾ ਵਗੈਰਾ ਤੇ ਹੋਰ ਦਰਪਾਲਾਂ ਰੱਸੀ ਰੁੱਸੀ ਲੈ ਕੇ ਆਏ ਸੀ 22 ਵੀ ਨਾਲ ਸੀਗੇ ਅਰਸ਼ ਬਾਈ ਵੀ ਸੀ ਆ ਨਾਲ ਅਸੀਂ ਆ ਜਿਵੇਂ ਹੁਣਾ ਬਾਰਡਰ ਦੇ ਕੋਲ ਦੀ ਜਿਹੜੀ ਤਾਰ ਲੱਗੀ ਹੋਈ ਆ ਇੱਥੋਂ ਦੀ ਆਈ ਤੇ ਜਿਹੜੇ ਵੀ ਵੀਰ ਭਰਾ ਮੇਰੇ ਜੋ ਵੀ ਆਉਂਦੇ ਆ ਉਹ ਬਹੁਤ ਚੀਜ਼ਾਂ ਜਿਹੜੀਆਂ ਇੱਥੇ ਕਾਫੀ ਹੋ ਚੁੱਕੀਆਂ ਤੇ ਅੱਗੇ ਵਾਸਤੇ ਜਦੋਂ ਪਾਣੀ ਇਹੇਠਾਂ ਹੋਗਾ ਉਦੋਂ ਬਹੁਤ ਤਕਲੀਫਾਂ ਆਉਣੀਆਂ ਵੀ ਫਸਲ ਬੀਜਣ ਲਈ ਜਿਵੇਂ ਅੱਜ ਵੀ ਬਜ਼ੁਰਗਾਂ ਨਾਲ ਗੱਲ ਚੱਲਦੀ ਸੀ ਵੀ ਡੀਜ਼ਲ ਹੋ ਗਿਆ ਐਦਾਂ ਦੀਆਂ ਚੀਜ਼ਾਂ ਜਿਵੇਂ ਧੂਸੀ ਬੰਨਦੇ ਹੋਰਲੇ ਪਾਸੇ ਮਿੱਟੀ ਦੀ ਲੋੜ ਹੈ ਤੇ ਇੱਕ ਉਹ ਗੱਲ ਕਰਦੇ ਸੀ ਕਿ ਸਨੇਕ ਬਾਈਟ ਵਾਲਾ ਕਿਹੜਾ ਪਾਉਂਦੇ ਕਾਰਬੋਲਿਕ ਐਸਿਡ ਕਾਰਬੋਲਿਕ ਐਸਿਡ ਵੀ ਜਿਹੜੇ ਘਾਰ ਆ ਉਹਨਾਂ ਦੇ ਉੱਥੇ ਕਹਿੰਦੇ ਆ ਵੀ ਉਹ ਐਸਿਡ ਦੇ ਨਾਲ ਨੇੜੇ ਤੇਲੇ ਸੱਪ ਨਹੀਂ ਆਉਂਦੇ ਵੀ ਉਹ ਜਿਹੜੀਆਂ ਇਦਾਂ ਦੀਆਂ ਚੀਜ਼ਾਂ ਜੰਮ ਛਰਦਾਨੀਆਂ ਹੋਰ ਉਹਦਾਂ ਦੀਆਂ ਚੀਜ਼ਾਂ ਵੀ ਲੈਂਦੇ ਆ ਜਾਣ ਹਨਾ ਖਾਲੀ ਗੱਟੇ ਜਿਵੇਂ ਅੱਜ ਅਸੀਂ ਖਾਲੀ ਗੱਟੇ ਲੈ ਆ ਸੀ ਉਹ ਕਦੇ ਵੀ ਪਿੱਛੋਂ ਹੀ ਮਿੱਟੀ ਦੇ ਭਰ ਕੇ ਆ ਜਾਣ ਤਾਂ ਵੀ ਵਧੀਆ ਗੱਲ ਆ ਵੀ ਇੱਥੇ ਮਿੱਟੀ ਵਾਲੇ ਦੁਆਲੇ ਤਕਰੀਬਨ ਪਾਣੀ ਆ ਪਰ ਮਨ ਬਹੁਤ ਬਹੁਤ ਮਨ ਦੁਖੀ ਹੋਇਆ ਵੀ ਘਰ ਛੱਤਾਂ ਤੇ ਸਮਾਨ ਰੱਖਿਆ ਘਰੇ ਹੈ ਨਹੀਂ ਗੇ ਰਾਕੇ ਕਿਤੇ ਹੁਣ ਉਥੇ ਰਹਿ ਨਹੀਂ ਸਕਦੇ ਉਹ ਸਕੂਲ ਚ ਬੈਠੇ ਉਥੇ ਅਸੀਂ ਗਏ ਸੀ ਪਰ ਵੀ ਧੰਨੇ ਜਿਹਰੇ ਆ ਸਾਡੇ ਪੰਜਾਬੀਆਂ ਦੇ ਵੀ ਹੈਗੇ ਉਹ ਚੜ੍ਹਦੀ ਕਲਾ ਜੀ ਔਰ Rajasthan ਤੋਂ ਵੀਰੇ ਆਏ ਹੋਏ ਸੀ ਹਲੇ ਤੋਂ ਆਲੋਂ ਕਿ ਪੂਰਾ ਲੱਗਿਆ ਹੋਇਆ ਪੰਜਾਬ ਨਾਲ ਖੜ ਗਿਆ ਸਾਰਾ ਓਵੇਂ ਕਰਕੇ ਹੋ ਗਿਆ ਤੇ ਹਰ ਵਾਰੀ ਤਕਰੀਬਨ ਜਦੋਂ ਵੀ ਆਉਂਦਾ ਹਟ ਜਾ ਓਵੇਂ ਹੁੰਦਾ ਤਾਂ ਆਈ ਸਾਰੇ ਜਣੇ ਖੜਦੇ ਆ ਪਰ ਕੋਈ ਕੋਈ ਹੱਲ ਜੇ ਪੱਕੇ ਹੋ ਜਾਂਦਾ ਕੋਈ ਇਸ ਗੱਲ ਤੇ ਐਤ ਕੀ ਵਿਚਾਰ ਜਰੂਰ ਕੀਤਾ ਜਾਵੇ ਵੀ ਅਗਲੀ ਵਾਰੀ ਜਿਹੜੀ ਸਾਨੂੰ ਇਦਾਂ ਦੀ ਮਾਰ ਦਾ ਸਾਹਮਣਾ ਕਰਨਾ ਪਵੇ ਜਉਣਾ ਫਸਲਾਂ ਖਤਮ ਪਾਣੀ ਸੁੱਕੂਗਾ ਘਾਰ ਚੜੀ ਪਈ ਹੋਊਗੀ ਉਦਾਂ ਹੋਊਗਾ। ਯਾਦ ਹੀ ਗੱਲ ਬਾਤ ਹੁੰਦੀ ਨਹੀਂ ਕਿਉਂਕਿ ਮਾਣੀ ਇਹਨਾਂ 2000 ਪਰ ਜਿਹੜਾ ਵੀ ਚਲੋ ਵੀਰ ਭਰਾ ਤੇਲ ਫੁੱਲ ਜੋ ਵੀ ਜਿੱਦੀ ਜਿੰਨੀ ਸ਼ਰਧਾ ਅਸੀਂ ਰਾਹ ਚੰਦੇ ਸੀ ਇੱਕ ਵੀਰਾ ਇੱਕ ਟਵਾਤੇ 20 25 30 ਗੱਟੇ ਉਹ ਲੈ ਕੇ ਆਈ ਜਾਂਦਾ ਸੀ ਕੋਈ ਸਾਈਕਲ ਤੇ ਜਾਈ ਜਾਂਦਾ ਸੀ ਜਿਹਦੇ ਤੋਂ ਜਿੰਨੀ ਵੀ ਹੁੰਦੀ ਹੈ ਓਨੀ ਕੀਤੀ ਜਾਵੇ ਕਿ ਜਦੋਂ ਪਾਣੀ ਲੈ ਗਿਆ ਉਦੋਂ ਡੀਜ਼ਲ ਵਗੈਰਾ ਦੀ ਬਹੁਤ ਲੋੜ ਪਊਗੀ ਉਹ ਪਊਗੀ ਹਜੇ ਰੋਕ ਕੇ ਵੀ ਉਹ ਦਿਨ ਲਈ ਵੀ ਆਪਾਂ ਨੂੰ ਤਿਆਰ ਰਹਿਣਾ ਪਊਗਾ ਉਹਦੇ ਲਈ ਵੀ ਆਪਾਂ ਨੂੰ ਡਟੇ ਰਹਿਣ ਦੀ ਲੋੜ ਹੈ